ਗੀਤ ਤਾਂ ਐਂ ਹੈਗਾ, ਮੈਂ ਪੈ ਗਿਆ ਸੀ ਲੋਈ ਜਿਹੀ ਲੈ ਕੇ।
ਅੱਛਾ।
ਤੇ ਆਂਹਦੀ ਉੱਠ ਖੜ੍ਹ ਕੇ ਸਾਰੀ ਰਾਤ ਤਾਂ ਪਿਆ ਹੀ ਹੈ ਤੇ ਹੁਣ ਫੇਰ ਪੈ ਗਿਆ ਰੋਟੀ ਖਾ ਕੇ ਤੇ ਨੀਰਾ ਵੱਢ ਲਿਆ, ਬੱਦਲ ਚੜ੍ਹਿਆ ਆਉਂਦਾ।
ਠੀਕ ਹੈ।
ਫਿਰ ਉੱਥੋਂ ਮੈਂ ਗੀਤ ਜੋੜਤਾ ਫਿਰ।
ਸੁਣਾ ਦੇ ਨਾ ਫਿਰ।
ਤੇ ਜੋੜਿਆ ਕਿਵੇਂ ਕਿ ਸਾਰੀ ਰਾਤ ਹੈ ਸੌਂ ਕੇ ਵੇ ਚੰਨਾ ਤੂੰ ਡੱਕਦਾ ਨਾ, ਦਿਨ ਵੇਲੇ ਵੀ ਮੰਜੇ ਦੇ ਵਿੱਚ ਪਿਆ ਤੂੰ ਅੱਕਦਾ ਨਾ। ਸਾਰੀ ਰਾਤ ਹੈ ਸੌਂ ਕੇ ਵੀ ਚੰਨਾ ਤੂੰ ਡੱਕਦਾ ਨਾ, ਦਿਨ ਵੇਲੇ ਵੀ ਮੰਜੇ ਦੇ ਵਿੱਚ ਪਿਆ ਤੂੰ ਅੱਕਦਾ ਨਾ। ਉੱਠ ਕੇ ਚਾਹ ਤੂੰ ਪੀ ਲੈ, ਪੈ ਗਿਆ ਰੋਟੀ ਖਾ ਕੇ ਵੇ। ਉੱਠ ਕੇ ਚਾਹ ਤੂੰ ਪੀ ਲੈ, ਪੈ ਗਿਆ ਰੋਟੀ ਖਾ ਕੇ ਵੇ। ਬੱਦਲ ਚੜ੍ਹਿਆ ਆਉਂਦਾ, ਵੱਢ ਲਿਆ ਨੀਰਾ ਜਾ ਕੇ ਵੇ। ਉਹ ਬੱਦਲ ਚੜ੍ਹਿਆ ਆਉਂਦਾ, ਵੱਢ ਲਿਆ ਨੀਰਾ ਜਾ ਕੇ ਵੇ। ਫਿਰ ਮੈਂ ਉਹਨੂੰ ਕੀ ਜਵਾਬ ਦਿੱਤਾ? ਪਰਮਾਤਮਾ ਅੱਗੇ ਬੱਲੀਏ ਚੱਲਦੀ ਪੇਸ ਹੈ ਕਿਸ ਦੀ ਨੀ, ਚਖੇੜੇ ਦੇ ਨਾਲ ਕਣਕ ਤਾਂ ਰਾਤੀਂ ਸਾਰੀ ਵਿਸ ਗਈ ਨੀ। ਪਰਮਾਤਮਾ ਅੱਗੇ ਬੱਲੀਏ ਚੱਲਦੀ ਪੇਸ ਹੈ ਕਿਸ ਦੀ ਨੀ, ਚਖੇੜੇ ਦੇ ਨਾਲ ਕਣਕ ਤਾਂ ਰਾਤੀਂ ਸਾਰੀ ਵਿਛ ਗਈ ਨੀ। ਡਿੱਗ ਕੇ ਮੁਸ਼ਕ ਗਿਆ ਹੈ ਨੀਰਾ ਸਾਰਾ, ਪਸ਼ੂ ਨਾ ਖਾਂਦੇ ਐ। ਹੋ ਪੋਸਤ ਦਾ ਚਮਚਾ ਦੇ ਦੇ ਨੀ, ਹੱਡ ਪੈਰ ਟੁੱਟੀ ਜਾਂਦੇ ਐ। ਹੋ ਪੋਸਤ ਦਾ ਚਮਚਾ ਦੇ ਦੇ ਨੀ, ਹੱਡ ਪੈਰ ਟੁੱਟੀ ਜਾਂਦੇ ਐ।
ਵਾਹ ਓਏ ਬਾਬਾ ਯਾਰ, ਜੀ ਲਵਾਤਾ।
ਹਜੇ ਹੋਰ ਸੁਣ ਤੂੰ।
ਸੁਣਾ ਫਿਰ।
ਹਾਂ, ਸਾਰਾ ਹੀ ਸੁਣਾਊਂ ਤੈਨੂੰ।
ਸੁਣਾ, ਸੁਣਾ।
ਦਾਰੂ ਪੀ ਕੇ ਫੇਰ ਕਿਹੜਾ ਹੈ ਕਰਜ਼ਾ ਲਹਿ ਜੂ ਵੇ, ਦਾਰੂ ਦੇ ਨਾਲ ਲੀਵਰ ਦੇ ਵਿੱਚ ਨੁਕਸ ਹੈ ਪੈ ਜੂ ਵੇ। ਦਾਰੂ ਪੀ ਕੇ ਫੇਰ ਕਿਹੜਾ ਹੈ ਕਰਜ਼ਾ ਲਹਿ ਜੂ ਵੇ, ਦਾਰੂ ਦੇ ਨਾਲ ਲੀਵਰ ਦੇ ਵਿੱਚ ਨੁਕਸ ਹੈ ਪੈ ਜੂ ਵੇ। ਹੋ ਵੇਲਾ ਹੱਥ ਨਹੀਂ ਆਉਣਾ, ਬਹਿ ਜਾਏਗਾ ਵਕਤ ਗਵਾ ਕੇ ਵੇ। ਵੇਲਾ ਹੱਥ ਨਹੀਂ ਆਉਣਾ, ਬਹਿ ਜਾਏਗਾ ਵਕਤ ਗਵਾ ਕੇ ਵੇ। ਹੋ ਬੱਦਲ ਚੜ੍ਹਿਆ ਆਉਂਦਾ, ਵੱਢ ਲਿਆ ਨੀਰਾ ਜਾ ਕੇ ਵੇ। ਹੋ ਬੱਦਲ ਚੜ੍ਹਿਆ ਆਉਂਦਾ, ਵੱਢ ਲਿਆ ਨੀਰਾ ਜਾ ਕੇ ਵੇ। ਹੋ ਕੋਟ ਸਮੀਰੀਆ ਭੋਗੂ ਜੋ ਨੀ ਲਿਖਤੀ ਡਾਢੇ ਨੇ, ਹਾਰਟ ਅਟੈਕ ਨਹੀਂ ਆਉਂਦਾ ਜਿਸ ਨੇ ਡੋਡੇ ਖਾਧੇ ਨੇ। ਕੋਟ ਸਮੀਰੀਆ ਭੋਗੂ ਜੋ ਨੀ ਲਿਖਤੀ ਡਾਢੇ ਨੇ, ਹਾਰਟ ਅਟੈਕ ਨਹੀਂ ਆਉਂਦਾ ਜਿਸ ਨੇ ਡੋਡੇ ਖਾਧੇ ਨੇ। ਸਰਿੰਜ ਲੱਗੀ ਰਹਿ ਜਾਵੇ, ਸਰਿੰਜ ਲੱਗੀ ਰਹਿ ਜਾਵੇ ਜੋ ਨੀ ਚਿੱਟਾ ਲਾਂਦੇ ਨੇ। ਪੋਸਤ ਦਾ ਚਮਚਾ ਦੇ ਦੇ ਨੀ, ਹੱਡ ਪੈਰ ਟੁੱਟੀ ਜਾਂਦੇ ਨੇ। ਪੋਸਤ ਦਾ ਚਮਚਾ ਦੇ ਦੇ ਨੀ, ਹੱਡ ਪੈਰ ਟੁੱਟੀ ਜਾਂਦੇ ਨੇ।
ਵਾਹ ਓਏ ਬਾਬਾ, ਰੰਗ ਹੀ ਬੰਨ੍ਹਤੇ।
ਕਿਉਂ, ਆਇਆ ਨਜ਼ਾਰਾ?
ਜਮਾਂ ਆ ਗਿਆ।
ਨਸ਼ਾ ਪੱਤਾ ਪਹਿਲਾਂ ਵਾਲੇ ਬੁੜ੍ਹੇ ਵੀ ਕਰਦੇ ਸੀ, ਉਹ ਪੋਸਤ ਖਾ ਕੇ ਕੰਮ ਕਰਦੇ ਤੇ ਨਸ਼ਾ ਪੱਤਾ ਅੱਜ ਵਾਲੀ ਪਨੀਰੀ ਵੀ ਕਰਦੀ ਹਾਂ।
ਇਹ ਤਾਂ ਡਿੱਗਦੇ ਆ ਨਸ਼ਾ ਖਾ ਕੇ। ਧੰਨਵਾਦ ਵੀਰੋ, ਜੇ ਗੀਤ ਚੰਗਾ ਲੱਗਿਆ ਸ਼ੇਅਰ ਤੇ ਲਾਈਕ ਕਰਿਓ। ਧੰਨਵਾਦ।
ਧੰਨਵਾਦ ਬਾਈ।